ਖੰਨਾ ਦੇ ਦੋ ਪੰਚਾਇਤ ਸਕੱਤਰਾਂ ਦੀ ਹਾਲਤ ਵਿਗੜਨ ਕਾਰਨ ਉਹਨਾਂ ਨੂੰ ਇਲਾਜ ਦੇ ਲਈ ਖੰਨਾ ਦੇ ਸਿਵਲ ਹਸਪਤਾਲ ਦਾਖਲ ਹੋਣਾ ਪਿਆ। ਦੂਜੇ ਪਾਸੇ ਅਕਾਲੀ ਦਲ ਅਤੇ ਕਾਂਗਰਸੀ ਆਗੂਆਂ ਵੱਲੋਂ ਇਹਨਾਂ ਦੋਵੇਂ ਪੰਚਾਇਤ ਸਕੱਤਰਾਂ ਦੇ ਬੀਡੀਪੀਓ ਦਫ਼ਤਰ ਦੇ ਵਿੱਚ ਮੌਜੂਦ ਨਾ ਹੋਣ ਤੇ ਸਵਾਲ ਚੁੱਕੇ ਗਏ ਸਨ ਅਤੇ ਦਫ਼ਤਰ ਦੇ ਬਾਹਰ ਧਰਨਾ ਵੀ ਦਿੱਤਾ ਗਿਆ। ਹੁਣ ਇਹਨਾਂ ਦੋਵੇਂ ਪੰਚਾਇਤ ਸਕੱਤਰਾਂ ਦੇ ਤਬੀਅਤ ਇਕੱਠੇ ਵਿਗੜਨ ਦੇ ਪਿੱਛੇ ਕੀ ਵਜ੍ਹਾ ਹੈ, ਇਹ ਤਾਂ ਹੁਣ ਡਾਕਟਰ ਹੀ ਦੱਸ ਸਕਦੇ ਹਨ।
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਕਿੱਥੇ ਪੁਆਇੰਟ ਹੋ ਤੁਸੀਂ?
ਮੈਂ ਬੀਡੀਓ ਦਫ਼ਤਰ ਖੰਨਾ ਦੇ ਵਿੱਚ ਪੰਚਾਇਤ ਸੈਕਟਰੀ ਹਾਂ।
ਅੱਜ ਕੀ ਗੱਲ ਹੋਈ ਜਿਹੜਾ ਦਾਖਲ ਹੋਣਾ ਪਿਆ ਜੀ?
ਅੱਜ ਘਰੋਂ ਵੀ ਥੋੜ੍ਹੀ ਮੇਰੀ ਪਹਿਲਾਂ ਤਾਂ ਮਤਲਬ ਤਬੀਅਤ ਖਰਾਬ ਸੀਗੀ। ਉਹ ਫਿਰ ਅਸੀਂ ਚਲੋ ਇੱਥੇ ਮਜਬੂਰੀ ਸੀ, ਆਪਾਂ ਨੇ ਇਲੈਕਸ਼ਨ ਕਰਕੇ ਪਰਚੀਆਂ ਪੁਰਚੀਆਂ ਉਹਨਾਂ ਦੀਆਂ, ਚੁੱਲ੍ਹਾ ਟੈਕਸ ਵਗੈਰਾ ਜੋ ਵੀ ਚਲੋ ਆਉਂਦਾ ਅਗਲਾ ਦੇਣਾ ਹੀ ਪੈਣਾ। ਉਹਦੇ ਕਰਕੇ ਅਸੀਂ ਫਿਰ ਦਫ਼ਤਰ ਨੂੰ ਜਾ ਰਹੇ ਸੀ, ਅਚਾਨਕ ਇੱਥੇ ਜਿਹੜੀ ਮੇਰੇ ਨਾਲ ਹੀ ਸੀਗੇ ਵੀ, ਅਤੇ ਪਹਿਲਾਂ ਇਹਨਾਂ ਨੂੰ ਮੈਂ ਘਰੋਂ ਲਿਆਇਆ ਜਾ ਕੇ, ਮੈਂ ਕਿਹਾ ਵੀ ਚਲੋ ਵੀ ਇਕੱਠੇ ਚੱਲਦੇ ਹਾਂ, ਇਕੱਠੇ ਹੀ ਆਉਂਦੇ ਹੁੰਦੇ। ਉਹ ਅਚਾਨਕ ਇੱਥੇ ਆ ਕੇ ਤਬੀਅਤ ਖਰਾਬ ਹੋ ਗਈ। ਅਸੀਂ ਤਾਂ ਗੱਡੀ ਵੀ ਨਾ ਪਰਲੇ ਪਾਸੇ, ਸਾਡੀ ਹੁਣ ਵੀ ਗੱਡੀ ਪਰਲੇ ਪਾਸੇ ਹੀ ਖੜ੍ਹੀ ਹੈ, ਅਸੀਂ ਲੈ ਕੇ ਨਹੀਂ ਆਏ। ਅਸੀਂ ਸਗੋਂ ਵਿੱਚ ਨੂੰ ਤੁਰ ਕੇ, ਉਹ ਪੁਲ ਦੇ ਹੇਠਾਂ ਤੁਰ ਕੇ ਆ ਕੇ ਫਿਰ ਅਸੀਂ ਇੱਥੇ ਐਮਰਜੈਂਸੀ 'ਚ ਦਾਖਲ ਹੋਏ ਹਾਂ ਅਤੇ ਐਮਰਜੈਂਸੀ ਦੀਆਂ ਰਿਪੋਰਟਾਂ ਤੁਸੀਂ ਚੈੱਕ ਕਰ ਸਕਦੇ ਹੋ। ਅਤੇ BP ਵੱਧ ਗਿਆ, BP ਦੀ ਵੀ ਆਈ ਹੈ ਅਤੇ ਹਾਰਟ ਦੀ ਵੀ ਕੋਈ ਪ੍ਰੋਬਲਮ ਆਈ ਹੈ, ਇੱਕੋ ਲਿਖੀ ਹੈ। ਉਹ ਕਹਿੰਦੇ ਵੀ ਹੁਣ ਤੁਹਾਨੂੰ ਇਹ ਇੱਕੋ ਇੱਥੇ ਹੈ ਨਹੀਂ ਗੀ, ਉਹ ਕਹਿੰਦੇ ਵੀ ਤੁਹਾਨੂੰ ਪਟਿਆਲੇ ਭੇਜਾਂਗੇ, ਪਟਿਆਲੇ ਇੱਕੋ ਹੋਊ।
ਕੀ ਦਫ਼ਤਰ ਕੁਝ ਕੰਮ ਕੀਤਾ ਅੱਜ ਆਪਾਂ ਜੀ?
ਅੱਜ ਦਫ਼ਤਰ ਤਾਂ ਸਾਡੇ ਤੋਂ ਪਹੁੰਚ ਨਹੀਂ, ਸਾਡੀਆਂ ਜਿਹੜੀਆਂ ਰਸੀਦਾਂ ਵਗੈਰਾ ਸੀਗੀਆਂ ਕੱਟਣ ਕੁੱਟਣ ਨੂੰ ਜਾਂ ਲੋਕਾਂ ਵਾਸਤੇ, ਉਹ ਅਸੀਂ ਦਫ਼ਤਰ ਪਹਿਲਾਂ ਹੀ ਪਹੁੰਚਾ ਦਿੱਤੀਆਂ ਸੀਗੀਆਂ।
ਸੈਕਟਰੀ ਸਾਹਿਬ, ਜਿਵੇਂ ਨਾ ਕੁਛ ਧਿਰਾਂ ਨੇ ਧਰਨਾ ਲਾਇਆ ਸੀ, ਤੁਹਾਡੇ ਦੋਨਾਂ ਦੇ ਨਾਮ ਲੈ ਕੇ ਕਹਿੰਦੇ ਸੀਗੇ ਵੀ ਇੱਥੇ ਪਹਿਲਾਂ ਬੈਠੇ ਸੀ ਚਲੇ ਗਏ ਜਾਂ ਕਿਸੇ ਆੜ੍ਹਤੀ ਦੀ ਦੁਕਾਨ ਤੇ ਬੈਠੇ, ਉਹਨਾਂ ਦਾ ਕੀ ਜਵਾਬ ਹੈ?
ਹਾਂਜੀ। ਨਾ ਅੱਜ ਨੋ, ਅੱਜ ਤਾਂ ਜੀ ਅਸੀਂ ਦਫ਼ਤਰੇ ਨਹੀਂ ਗਏ, ਨਾ ਕਿਤੇ ਉੱਥੇ ਗਏ ਹਾਂ। ਮੈਂ ਤਾਂ ਵੀਰ ਜੀ ਉਹਨਾਂ ਨੂੰ ਘਰੋਂ ਲੈ ਕੇ ਆਇਆ ਜਾ ਕੇ, ਕਿਉਂਕਿ ਰੋਜ਼ ਦੀ ਤਰ੍ਹਾਂ ਅਸੀਂ ਇਕੱਠੇ ਹੀ ਆਉਂਦੇ, ਮੈਂ ਉਹਨਾਂ ਨੂੰ ਘਰੋਂ ਲੈ ਕੇ ਉਹਨਾਂ ਨੂੰ ਅਸੀਂ ਇਕੱਠੇ ਹੀ ਦਫ਼ਤਰ ਜਾਂਦੇ ਹੁੰਦੇ ਹਾਂ। ਬਸ ਇਹ ਪ੍ਰੋਬਲਮ ਹੋਈ ਤਾਂ ਅਸੀਂ ਤਾਂ ਦਫ਼ਤਰੇ ਨਹੀਂ ਗਏ।
ਮੈਂ ਸੁਖਜੀਤ ਸਿੰਘ ਜੀ।
ਕਿੱਥੇ ਲੱਗੇ ਹੋ ਤੁਸੀਂ?
ਮੈਂ ਇੱਥੇ BDPO ਦਫ਼ਤਰ ਖੰਨੇ ਜੀ।
ਕੀ ਗੱਲ ਹੋਈ ਜਿਹੜੀ ਆਪਾਂ ਨੂੰ ਦਾਖਲ ਹੋਣਾ ਪਿਆ ਕੀ?
ਸਰ, ਇੱਕੋ ਲਖਤ ਕੀ ਹੈ ਵੀ ਅਸੀਂ ਸਵੇਰੇ ਨਾ ਰੋਟੀ ਖਾ ਕੇ ਨਿਕਲੇ, ਪਰੌਠਾ ਖਾ ਲਿਆ ਇੱਕ। ਉਹ ਪਰੌਠਾ ਖਾਣ ਨਾਲ ਪਤਾ ਨਹੀਂ ਕੀ ਹੋਇਆ ਤੇ ਜਦੋਂ ਘਬਰਾਹਟ ਜਿਹੀ ਹੋਣ ਲੱਗੀ, ਇਹ ਵੀ ਕਹਿੰਦਾ ਘਬਰਾਹਟ ਜਿਹੀ ਹੁੰਦੀ ਹੈ, ਮੈਂ ਵੀ ਘਬਰਾਹਟ ਜਿਹੀ ਹੋਣ ਤੋਂ ਬਾਅਦ ਦੋਹਾਂ ਨੇ ਇਕੱਠਿਆਂ ਰੋਟੀ ਖਾਧੀ ਹੈ ਔਰ ਦੋਹੇ ਅਸੀਂ ਤਕਰੀਬਨ ਜਦੋਂ ਘਰੋਂ ਚੱਲੇ ਹਾਂ, ਘਰੋਂ ਚੱਲਦੇ ਚੱਲਦੇ ਸਾਨੂੰ ਇੰਨੀ ਪ੍ਰੋਬਲਮ ਹੋਈ ਦੋਹਾਂ ਨੂੰ। ਅਤੇ ਇੱਥੇ ਜਦੋਂ ਅਸੀਂ ਹੋਸਪਿਟਲ ਦੇ ਵਿੱਚ ਵੀ ਸਾਡੇ ਪਰਲੇ ਪਾਸੇ ਗੱਡੀ ਖੜ੍ਹੀ ਹੈ ਸ਼ਿਵ ਕਿਊਬ ਕੰਪਨੀ ਦੇ ਸਾਹਮਣੇ, ਇਹਨੂੰ ਕਿਹਾ ਮੈਂ ਜ਼ਿਆਦਾ ਜਦ ਨੂੰ ਉੱਪਰ ਨੂੰ ਆਵਾਂਗੇ ਵੀ ਹੋਰ ਸਿਹਤ ਵਿਗੜ ਸਕਦੀ ਹੈ। ਅਸੀਂ ਉੱਥੇ ਹੀ ਖੜ੍ਹਾ ਕੇ ਗੱਡੀ ਇੱਧਰ ਨੂੰ ਹੋਸਪਿਟਲ ਦੇ ਵਿੱਚ ਆ ਕੇ ਐਡਮਿਟ ਹੋਏ। ਜਿਹੜਾ ਸਾਡਾ ਆਪਣਾ ਕੰਮਕਾਜ ਹੈ, ਅਸੀਂ ਕਦੇ ਵੀ ਕਿਸੇ ਵੀ ਸਰਕਾਰੀ ਕੰਮ ਦੇ ਵਿੱਚੋਂ ਕਦੇ ਵੀ ਭੱਜੇ ਨਹੀਂ ਹੈਗੇ। ਕਹਿਣ ਦਾ ਮੈਂ ਕਿ ਵੀ ਪਬਲਿਕ ਸਾਡੇ ਵੱਲੋਂ ਕੋਈ ਵੀ ਹੈਰਾਨ ਨਾ ਹੋਵੇ।
ਕਿੰਨੇ ਕੁ ਵਜੇ ਆਪਾਂ ਹੋਏ ਸੀ?
ਐਡਮਿਟ
ਪਹਿਲਾਂ ਅਸੀਂ ਪ੍ਰਾਈਵੇਟ ਇੱਥੇ ਦਿਖਾਇਆ ਜੀ। ਪ੍ਰਾਈਵੇਟ ਦਿਖਾਉਣ ਤੋਂ ਬਾਅਦ ਉਹਨੇ ਗੋਲੀਆਂ ਗੋਲੀਆਂ ਮੈਡੀਸਿਨ ਦੇ ਦਿੱਤੀ ਥੋੜ੍ਹੀ ਜਿਹੀ। ਅਸੀਂ ਕਿਹਾ ਵੀ ਚਲ ਨੋਰਮਲ ਹੋਊਗੀ। ਉਹ ਜਦ ਨਾ ਠੀਕ ਹੋਈ ਤਾਂ ਫਿਰ ਸਾਨੂੰ ਇੱਥੇ ਆਉਣਾ ਪਿਆ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर 5 स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of spices.
वैसा खाना।
King of Spices restaurant, cafe and rooftop में आपका स्वागत है।